ਆਹ ਸਰੀਰ ਜੋ ਦਿਸ ਰਿਹਾ ਹੈ, ਇਹ ਮਾਇਆ ਹੈ। ਜੋ ਚੱਲਦਾ ਫਿਰਦਾ ਹੈ, ਜੰਮਦਾ ਮਰਦਾ ਹੈ, ਅੱਧੇ ਫੁੱਟ ਤੋਂ ਸ਼ੁਰੂ ਹੋ ਕੇ ਪੰਜ, ਸਾਢੇ ਪੰਜ ਫੁੱਟ ਤੱਕ, ਛੇ ਫੁੱਟ ਤੱਕ ਲੰਮਾ ਹੋ ਗਿਆ। ਇਸੇ ਕਰਕੇ ਇਹ ਮਾਇਆ ਹੈ। ਸਾਰਾ ਸੰਸਾਰ ਜੋ ਦਿਸਦਾ ਹੈ ਨਾ, ਆਕਾਸ਼ ਤੋਂ ਲੈ ਕੇ ਪਤਾਲ ਤੱਕ, ਇਹ ਸਭ ਮਾਇਆ ਹੈ। ਹੁਣ ਕਾਇਆ ਕੀ ਹੈ? ਕਾਇਆ ਸਮਝੀਏ, ਇਹੀ ਹੈ ਅਸਲ ਸਰੀਰ। ਪਰ ਇਸ ਨੂੰ ਸਰੀਰ ਨਹੀਂ ਕਿਹਾ, ਇਸ ਨੂੰ ਦੇਹੀ ਕਿਹਾ। ਇਹੀ ਆਤਮਾ ਹੈ, ਇਹੀ ਰੂਹ ਹੈ। ਆਤਮਨ ਵੀ ਇਸੇ ਦਾ ਨਾਮ ਹੈ। ਗੁਰਬਾਣੀ ਅਨੁਸਾਰ ਦੇਹੀ ਗੁਪਤ ਬਦੇਹੀ ਦੀਸੈ। ਜਿਸ ਨੂੰ ਅਸੀਂ ਦੇਹ ਸਮਝਦੇ ਹਾਂ ਨਾ, ਦੇਹ ਆ ਬਾਹਰੀ ਸਰੀਰ ਨੂੰ, ਸਤਿਗੁਰ ਜੀ ਇਹਨੂੰ ਬਦੇਹ ਕਹਿੰਦੇ ਹਨ। ਦੇਹੀ ਗੁਪਤ ਹੈ। ਇਹਨਾਂ ਮਾਇਆ ਵੀ ਅੱਖਾਂ ਨਾਲ ਨਹੀਂ ਦਿਸਦੀ ਦੇਹੀ। ਗੁਪਤ ਦੇਹੀ ਦੀ ਜਾਣਕਾਰੀ ਭਾਗਾਂ ਵਾਲੀਆਂ ਜੀਵ ਆਤਮਾਵਾਂ ਗੁਰਬਾਣੀ ਦੀ ਵਿਚਾਰ ਕਰਕੇ ਪ੍ਰਾਪਤ ਕਰਦੀਆਂ ਹਨ। ਜੋ ਅਸੀਂ ਆਤਮ ਗਿਆਨ ਦੀ ਗੱਲ ਕਰਦੇ ਹਾਂ ਨਾ, ਉਹ ਇਹੋ ਹੀ ਹੈ ਕਿ ਅਸੀਂ ਇਸ ਦਿਸਣ ਵਾਲਾ ਮਾਇਆ ਰੂਪੀ ਸਰੀਰ ਦਾ ਗਿਆਨ ਨਹੀਂ ਲੈਣਾ, ਇਸ ਨੂੰ ਨਹੀਂ ਜਾਣਨਾ, ਬਲਕਿ ਅਸੀਂ ਆਤਮਾ ਨੂੰ ਜਾਣਨਾ ਹੈ, ਆਤਮ ਗਿਆਨ ਲੈਣਾ ਹੈ। ਪਰਮੇਸ਼ਰ ਦੇ ਘਰ ਦਾ ਰਸਤਾ ਆਤਮਨ ਤੋਂ ਸ਼ੁਰੂ ਹੁੰਦਾ ਹੈ, ਨਾ ਕਿ ਇਹ ਸਰੀਰ ਤੋਂ ਸ਼ੁਰੂ ਹੁੰਦਾ ਹੈ। ਸਰੀਰ ਤਾਂ ਇੱਕ ਜਰੀਆ ਹੈ।